ਜਦੋਂ ਦੋ ਭਰਾ ਆਪਸ ਦੇ ਵਿੱਚ ਬੈਠ ਕੇ ਗੱਲ ਹੀ ਨਹੀਂ ਕਰਨਗੇ ਕਿ ਸਾਡੀ ਨਾਰਾਜ਼ਗੀ ਦਾ ਕਾਰਨ ਕੀ ਹੈ,
Porque dos hermanos, si no están discutiendo
ਕਿਹੜੀ ਚੀਜ਼ ਹੈ ਜਿਹੜੀ ਸਾਡੇ ਪਰਿਵਾਰ ਨੂੰ ਇੱਕ ਹੋਣ ਤੋਂ ਰੋਕਦੀ ਹੈ, ਜੇ ਮੈਨੂੰ ਝੁਕਣਾ ਪਏਗਾ, ਮੈਂ ਝੁਕਾਂਗਾ।
cuál es la cosa que les impide ser juntos. Y si yo tengo que...
ਜੇ ਮੈਨੂੰ ਮਾਫ ਕਰਨਾ ਪਏਗਾ, ਤਦ ਮੈਂ ਮਾਫ ਵੀ ਕਰਾਂਗਾ। ਆਮੀਨ।
Amén.
Hallelujah.
Aleluya.
Hallelujah.
Aleluya.
Hallelujah.
Aleluya.
ਪਤਾ ਕਿਉਂ? ਯੀਸ਼ੂ ਤੋਂ ਸਿੱਖਣਾ ਆ। ਖੁਦਾ ਜਿੱਥੇ ਝੁਕਣ ਦੀ ਲੋੜ ਸੀ, ਖੁਦਾ ਨੇ ਆਪਣੇ ਪੁੱਤਰ ਨੂੰ ਝੁਕਾਇਆ।
Porque tenemos que aprender de Cristo.
ਝੁਕਾਇਆ ਕਿ ਨਹੀਂ? ਤੇ ਜਿੱਥੇ ਮਾਫੀ ਦੀ ਲੋੜ ਸੀ, ਮਾਫੀ ਵੀ ਦੇਈ ਜਾ ਰਿਹਾ। ਉਹਨੂੰ ਝੁਕਾ ਕੇ ਤੇ ਛੱਡ ਨਹੀਂ ਦਿੱਤਾ, ਤੀਜੇ ਦਿਨ ਉਹਨੇ ਸਭ ਤੋਂ ਉੱਚਿਆਂ ਕੀਤਾ। ਜਦੋਂ ਤੁਸੀਂ ਝੁਕੋਗੇ ਤੇ ਆਪਣੇ ਜੀ ਨੂੰ ਬਚਾਉਣ ਲਈ ਝੁਕਣਾ ਆ। ਜਦੋਂ ਤੁਸੀਂ ਮਾਫ ਕਰਨਾ ਤੇ ਆਪਣੇ ਜੀ ਨੂੰ ਆਪਣੇ ਨਾਲ ਜੋੜਨ ਦੇ ਲਈ। ਆਮੀਨ।
Amén.
ਯੀਸ਼ੂ ਵੀ ਮਾਫ ਕਰਦਾ ਤੇ ਨਾਲ ਜੋੜਨ ਦੇ ਲਈ ਕਰਦਾ ਹੈ।